ਤੁਸੀਂ ਸੁਨ ਰਹੇ ਹੋ ਕਿਤਾਬ ਬੇਲਿਓ ਨਿਕਲਦੇ ਸ਼ੇਰ 22ਵਾਂ ਅੰਕ ਹੈ ਤਤ ਖਾਲਸੇ ਸੋ ਰਿਓ ਗਇਓ ਸੁਖੋਟ ਗਵਾਏ ਉਧਰ ਸਰਦਾਰ ਜੱਸਾ ਸਿੰਘ ਆਲੂ ਵਾਲੀਏ ਅੱਗੇ ਫੁਲਾਦੀ ਦੀਵਾਰ ਬਣ ਕੇ ਖਲੋਤੇ ਸਿੰਘਾਂ ਦਾ ਜਲੌ ਦੇਖਣ ਵਾਲਾ ਸੀ ਧਨ ਭਾਗ ਹੀ ਕਹੋ ਅਫਗਾਨ ਲਸ਼ਕਰ ਦੇ ਜਿਨ੍ਹਾਂ ਨੇ ਸੂਰਮਿਆਂ ਦੀ ਐਸੀ ਕਤਾਰ ਦੇ ਦਰਸ਼ਨ ਕੀਤੇ ਜੇ ਸੱਗੇ ਉਹ ਤਾਂ ਕੀ ਦੁਨੀਆ ਦੇ ਸਾਰੇ ਲੜਾਕੇ ਰਲ ਕੇ ਵੀ ਨਹੀਂ ਦੇਖ ਸਕਤੇ ਸਨ ਐਸੀ ਸੀ ਇਹ ਕਤਾਰ ਦੇਖੋ ਜਥੇਦਾਰ ਬਾਬਾ ਸ਼ਾਮ ਸਿੰਘ ਕਤਾਰ ਦੇ ਐਨ ਵਿਚਾਰ ਖਲੋਤੇ ਸਨ ਉਹਨਾਂ ਦੇ ਸੱਜੇ ਹੱਥ ਸਰਦਾਰ ਚਰਤ ਸਿੰਘ ਤੇ ਖੱਬੇ ਹੱਥ ਸਰਦਾਰ ਹਰੀ ਸਿੰਘ ਪੰਗੀ ਖੜੇ ਸਨ ਉਹਨਾਂ ਤੋਂ ਅੱਗੇ ਸਰਦਾਰ ਜੱਸਾ ਸਿੰਘ ਰਾਮਗੜੀਆ ਸਰਦਾਰ ਜੈ ਸਿੰਘ ਕਨਈਆ ਬਾਬਾ ਨੈਣਾ ਸਿੰਘ ਬਾਬਾ ਮੇਰ ਸਿੰਘ ਬਾਬਾ ਮੀਤ ਸਿੰਘ ਡਟੇ ਹੋਏ ਸਨ ਬਾਬਾ ਸ਼ਾਮ ਸਿੰਘ ਦੇ ਬਿਲਕੁਲ ਪਿੱਛੇ ਸਰਦਾਰ ਬਘੇਲ ਸਿੰਘ ਜੀ ਮਿਸਲ ਸ਼ਹੀਦਾ ਢੱਲੇ ਵਾਲੀਏ ਤੇ ਨਕਈ ਸੂਰਮੇ ਸਰਦਾਰ ਬਘੇਲ ਸਿੰਘ ਦੇ ਨਾਲ ਖਲੋਤੇ ਸਨ ਇਨ੍ਹਾਂ ਸਭ ਦੇ ਪਿੱਛੇ ਸਰਦਾਰ ਜੱਸਾ ਸਿੰਘ ਆਲੂਵਾਲੀਆ ਇੰਨੇ ਫੱਟਾ ਨਾਲ ਭਰੇ ਸ਼ਰੀਰ ਦੇ ਬਾਵਜੂਦ ਵੀ ਅਡੋਲ ਡਟਿਆ ਖੜਾ ਸੀ ਅਫਗਾਨ ਸੇ ਇਨ੍ਹਾਂ ਦੇ ਹਰਿਆਵਲ ਦਸਤੇ ਵਿੱਚੋਂ ਜ਼ਿਆਦਾਤਰ ਪਠਾਨ ਲੜਾਕੇ ਇਨ੍ਹਾਂ ਸਿੰਘਾਂ ਨੂੰ ਪਛਾਣਦੇ ਸਨ ਭਾਵੇਂ ਪਿੱਛੋਂ ਅਬਦਾਲੀ ਹੁਕਮ ਚੜ ਰਿਹਾ ਸੀ ਪਰ ਹਰਿਆਵਲ ਦਸਤੇ ਦੀ ਮੂਰਲੀ ਕਤਾਰ ਟੱਸ ਤੋਂ ਮਸਨੀ ਹੋ ਰਹੀ ਸੀ ਸਿੰਘਾਂ ਦੀ ਐਸੀ ਕਤਾਰ ਜੋ ਕਦੇ ਵੀ ਜਿੱਤੀ ਨਹੀਂ ਜਾ ਸਕਦੀ ਸੀ ਵੱਲ ਇੱਕਦਮ ਵੱਲ ਇੱਕ ਕਦਮ ਵੀ ਪੱਟਣਾ ਮੂਰਖਤਾ ਹੇਤਾ ਸੀ ਮੌਤ ਸਾਹਮਣੇ ਨੀਲੇ ਬਾਣੇ ਪਾਈ ਖਲੋਤੀ ਸੀ ਹੈਕਟਰ ਹੋਵੇ ਭਾਵੇਂ ਅਕੀਲਿਸ ਸਕੰਦਰ ਹੋਵੇ ਭਾਵੇਂ ਪੋਰਸ ਅਰਜੁਨ ਹੋਵੇ ਚਾਹੇ ਭੀਮ ਸਭ ਇਸ ਕਤਾਰ ਦੇ ਜੋਹਰ ਦੇਖਣ ਲਈ ਬਹਿਸ਼ਤਾਂ ਦੇ ਦਰਾਂ ਤੇ ਖਲੋਤੇ ਸਨ ਅਫਗਾਨ ਲਸ਼ਕਰ ਅੱਗੇ ਨਹੀਂ ਵੱਧ ਰਿਹਾ ਸੀ ਤੇ ਸਿੱਖ ਵਹੀਰ ਢਾਪ ਤੂੰ ਆਪਣੀ ਤੇ ਮਟਾਰਿਆ ਸੀ ਦੂਜੇ ਪਾਸੇ ਖਲੋਤੇ ਜੈਨੇ ਤੇ ਭੀਖਣ ਹੋਣੀ ਤਾਂ ਪਿਛਲੀ ਚੜਪਾ ਵੇਲੇ ਵਾਪਰੇ ਵਰਤਾਰੇ ਤੋਂ ਹੀ ਐਸੇ ਸਦਮੇ ਵਿੱਚ ਸਨ ਕਿ ਉਹਨਾਂ ਦੇ ਸਾਹਮਣੇ ਸਿੱਖ ਵਹੀਰ ਪਾਣੀ ਪੀ ਰਿਹਾ ਸੀ ਪਰ ਉਹ ਇੱਕ ਕਦਮ ਵੀ ਅਗਾਹ ਨਹੀਂ ਹੋ ਅਗਾਹ ਨਹੀਂ ਹੋ ਰਹੇ ਸਨ ਸਗੋਂ ਆਪਣੇ ਵੱਲੋਂ ਇਹ ਸਭ ਅਣਗੋਲਾ ਹੀ ਕਰ ਰਹੇ ਸਨ ਅਬਦਾਲੀ ਅੱਗੇ ਵਧਿਆ ਇਧਰੋਂ ਸਰਦਾਰ ਚਰਤ ਸਿੰਘ ਨੇ ਘੋੜੇ ਨੂੰ ਅੱਡੀ ਲਾਈ ਇਹ ਚਰਤ ਸਿੰਘ ਹੈ ਹਜ਼ੂਰ ਸ਼ੁਕਰ ਚੱਕਿਆ ਚਰਤ ਸਿੰਘ ਇੱਕ ਸੈਨਾਪਤੀ ਨੇ ਅਬਦਾਲੀ ਨੂੰ ਦੱਸਿਆ ਇਹ ਸੀ ਜੋ ਕੁਝ ਧੀਰ ਪਹਿਲਾਂ ਸਾਡੇ ਲਸ਼ਕਰ ਵਿੱਚ ਬਹੁਤ ਅੱਗੇ ਤੱਕ ਆ ਗਿਆ ਸੀ ਤੇ ਲਗਭਗ ਹਜ਼ੂਰ ਦੇ ਕੋਲ ਹੀ ਪਹੁੰਚ ਗਿਆ ਸੀ ਸੈਨਾਪਤੀ ਫਿਰ ਬੋਲਿਆ ਅਬਦਾਲੀ ਨੇ ਸਰਦਾਰਵਲ ਦੇਖਿਆ ਸਰਦਾਰ ਤਾਂ ਪਹਿਲਾਂ ਹੀ ਉਸ ਨੂੰ ਘੂਰ ਰਿਹਾ ਸੀ ਦੋਹਾਂ ਦੀਆਂ ਨਜ਼ਰਾਂ ਮਿਲੀਆਂ ਮੌਤ ਦਾ ਰਤਾ ਵੀ ਭੈ ਨਹੀਂ ਤੈਨੂੰ ਜੋ ਘੋੜਾ ਇੰਨਾ ਅਗਾਹ ਤੱਕ ਲੈ ਆਇਆ ਹੈ ਅਬਦਾਲੀ ਸਰਦਾਰ ਚੜਤ ਸਿੰਘ ਨੂੰ ਸੁਣਾਉਣ ਲਈ ਉੱਚੀ ਬੋਲਿਆ ਹੁੰਦਾ ਹੋਵੇਗਾ ਕਦੇ ਹੁਣ ਯਾਦ ਨਹੀਂ ਆ ਰਿਹਾ ਪਰ ਜਦ ਦਾ ਪੰਥ ਦਾ ਪੱਲਾ ਫੜਿਆ ਹੈ ਤਾਂ ਤੋ ਤਾਂ ਕਿਸੇ ਚੀਜ਼ ਦਾ ਭੈ ਨਹੀਂ ਰਿਹਾ ਸਰਦਾਰ ਮੁਸਕਰਾਉਂਦਿਆਂ ਬੋਲਿਆ ਕਾਬਲ ਹੋਵੇ ਚਾਹੇ ਪਾਣੀਪਤ ਵੱਡੇ ਤੋਂ ਵੱਡੇ ਸੂਰਮੇ ਮੌਤ ਦਾ ਭੈ ਤਾਂ ਮੰਨਦੇ ਹੀ ਹਨ ਕਾਬਲ ਹੋਵੇ ਚਾਹੇ ਪਾਣੀਪਤ ਪੰਜਾਬ ਦੀ ਮਿੱਟੀ ਦਾ ਸੁਭਾਅ ਨਹੀਂ ਜਾਣਦੇ ਆਨੰਦਪੁਰੀ ਦ੍ਰਿੜਤਾ ਨਾਲ ਵਾਕਿਫ ਨਹੀਂ ਕਾਬਲ ਤੇ ਪਾਣੀਪਤ ਨੂੰ ਕਹੇ ਪੰਜਾਂ ਸਿੰਘਾਂ ਅੱਗੇ ਪੇਸ਼ ਹੋਣ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈਣ ਦੇਖੀਏ ਸਿੱਧਕੇ ਨਾ ਵਿੱਚੋਂ ਵੀ ਝਲਕਾਰੇ ਮਾਰਨ ਲੱਗੇਗਾ ਜੇ ਕੋਈ ਕਹੇ ਕਿ ਉਹ ਮੌਤ ਤੋਂ ਨਹੀਂ ਡਰਦਾ ਤਾਂ ਜਾਂ ਤਾਂ ਉਹ ਝੂਠ ਬੋਲ ਰਿਹਾ ਹੈ ਜਾਂ ਫਿਰ ਕੋਈ ਪਾਗਲ ਹੈ ਤੂ ਸਾਡੀ ਮੂਰਲੀ ਕਤਾਰ ਦੇ ਸੂਰਮਿਆਂ ਨੂੰ ਦੇਖ ਰਿਹਾ ਨੌਂਦਰਾ ਨਾਲ ਬਗਹਾੜਾਂ ਦੇ ਢਿੱਡ ਛੀਰ ਦੇਣ ਵਾਲੇ ਸ਼ੇਰ ਨੇ ਮੈਂ ਸਰਦਾਰ ਨੇ ਘੋੜਾ ਥੋੜਾ ਅੱਗੇ ਕੀਤਾ ਤਾਂ ਅਬਦਾਲੀ ਦੇ ਸੂਰਮਿਆਂ ਦੀ ਮੂਰਲੀ ਕਤਾਰ ਦੋ ਕਦਮ ਪਿੱਛੇ ਹੋ ਗਈ ਇਹ ਵਰਤਾਰਾ ਦੇਖ ਕੇ ਪਿੱਛੇ ਕਿਸੇ ਮੁਖਾਲੀਆ ਸਿੰਘ ਨੇ ਅਬਦਾਲੀ ਨੂੰ ਚੜਾਉਣ ਲਈ ਮੇਮਨੇ ਦੀ ਆਵਾਜ਼ ਕੱਢੀ ਪਤਾ ਨਹੀਂ ਸਿੰਘ ਦੇ ਆਵਾਜ਼ ਕੱਢਣ ਕਰਕੇ ਜਾਂ ਕਿਸੇ ਹੋਰ ਕਾਰਨ ਅਬਦਾਲੀ ਦੇ ਲਸ਼ਕਰ ਵਿੱਚ ਪਿੱਛੇ ਬੰਨੇ ਹੋਏ ਕਈ ਬੱਕਰੀਆਂ ਨੇ ਇਕੱਠਿਆਂ ਮਿਆੰਕਣਾ ਸ਼ੁਰੂ ਕਰ ਦਿੱਤਾ। ਸਿੰਘਾਂ ਦੇ ਸਾਰੇ ਜਥੇ ਦਾ ਹਾਸਾ ਨਿਕਲ ਗਿਆ। ਅਬਦਾਲੀ ਨੂੰ ਆਪਣੇ ਸ਼ੇਰਾਂ ਤੇ ਸ਼ੱਕ ਹੋਣ ਲੱਗਾ। ਬੱਕਰੀਆਂ ਨੂੰ ਜੰਗੀ ਬਸਤਰ ਪਵਾ ਕੇ ਸ਼ੇਰ ਨਹੀਂ ਬਣਾਇਆ ਜਾ ਸਕਦਾ। ਅਹਿਮਦ ਸ਼ਾਹ ਆਪਣੇ ਇਨਾ ਸੂਰਮੇ ਅੱਗੇ ਭਾਈ ਸੁੱਖਾ ਸਿੰਘ ਦਾ ਨਾਮ ਤਾਂ ਲੈ ਕੇ ਦੇਖ ਜਿਨ੍ਹਾਂ ਦੇ ਟੋਪਾਂ ਵਿੱਚੋਂ ਮੁਰਕਾ ਨਾ ਚਿਉਣ ਲੱਗੇ ਤਾਂ ਮੈਨੂੰ ਚੜਤ ਸਿੰਘ ਨਾ ਕਹੀਂ। ਭਾਈ ਸੁੱਖਾ ਸਿੰਘ ਦਾ ਨਾਮ ਸੁਣਦਿਆਂ ਸੱਚਮੁੱਚ ਕਈ ਗਿਲਜਿਆਂ ਦੇ ਰੰਗ ਪੀਲੇ ਪੈ ਗਏ। ਸਾਰੇ ਵਹੀਰ ਨੇ ਜਲ ਸ਼ੱਕ ਲਿਆ ਹੈ ਖਾਲਸਾ ਜੀ ਹੁਣ ਅੱਗੋਂ ਕੀ ਹੁਕਮ ਹੈ ਵਹੀਰ ਦੀ ਰਾਖੀ ਵਾਲੇ ਸਿੰਘਾਂ ਵਿੱਚੋਂ ਕਿਸੇ ਨੇ ਆਵਾਜ਼ ਮਾਰੀ ਤੇ ਸਰਦਾਰ ਚਰਤ ਸਿੰਘ ਮੁਸਕਰਾਨ ਲੱਗਾ ਹੁਕਮ ਕੀ ਹੈ ਜਿੰਨਾ ਚਿਰ ਅਸੀਂ ਢਾਬ ਕੋਲ ਰਹਾਂਗੇ ਇਹ ਵਿਚਾਰ ਅਫਗਾਨ ਬੀਮ ਨੇ ਤਿਹਾਈ ਮਰੇ ਰਹਿਣਗੇ ਅੱਗੇ ਨੂੰ ਚਾਲਾ ਪਾਓ ਤਾਂ ਕਿ ਬੱਕਰੀਆਂ ਦਾ ਇਹ ਵਗ ਵੀ ਪਾਣੀ ਪੀ ਸਕੇ ਇਹ ਕਹਿੰਦਿਆ ਸਰਦਾਰ ਚਰਤ ਸਿੰਘ ਨੇ ਅਫਦਾਲੀ ਵੱਲ ਦੇਖਿਆ ਉਸ ਦੀ ਅੱਖਾਂ ਵਿੱਚੋਂ ਲਹੂ ਜਿਓਂ ਰਿਆ ਸੀ ਹੁਣ ਅਸੀਂ ਥੋੜੀ ਕਾਲ ਵਿੱਚਾਂ ਤੇਰੇ ਨਾਲ ਕਾਲ ਰਿਹਾ ਕਿ ਛੇਤੀ ਹੀ ਫੇਰ ਮੇਲੇ ਹੋਣਗੇ ਭਲੀ ਚਾਹੁੰਦਾ ਹੈ ਤਾ ਚੁੱਪਚਾਪ ਆਪਣੀ ਧਿਆਈ ਫੌਜ ਨੂੰ ਪਾਣੀ ਪਿਆ ਤੇ ਜਿੰਨੀ ਛੇਤੀ ਹੋ ਸਕੇ ਪੰਜਾਬ ਵਿੱਚੋਂ ਕੂਚ ਕਰ ਜਾ ਸਰਦਾਰ ਦੇ ਇਹ ਬੋਲ ਅਬਦਾਲੀ ਦੇ ਸੀਨੇ ਜੰਗਾਲੇ ਸ਼ੁਰੇ ਵਾਂਗ ਵੱਜੇ ਸਰਦਾਰ ਨੇ ਘੋੜਾ ਪਿਸ਼ਾ ਮੋੜਿਆ ਤਬ ਅਬਦਾਲੀ ਨੇ ਸੈਨਾਪਤੀ ਨੂੰ ਹਮਲੇ ਦਾ ਇਸ਼ਾਰਾ ਕੀਤਾ ਪਰ ਉਹੀ ਵਰਤਾਰਾ ਫੇਰ ਵਾਪਰ ਗਿਆ ਜਿਸ ਨੇ ਜੈਨੇ ਹੋਰਾਂ ਦੇ ਸਾਹ ਸੂਤ ਲਏ ਸਨ ਅਬਦਾਲੀ ਨੂੰ ਜੈਨ ਖਾਨ ਦੀ ਕਹੀ ਗੱਲ ਯਾਦ ਆ ਗਈ ਦੇਖਣ ਨੂੰ ਭਾਵੇਂ ਕੋਈ ਭੁਲੇਖਾ ਖਾ ਜਾਵੇ ਤੇ ਇਹਨਾਂ ਨੂੰ ਮੁਠੀ ਭਰ ਸਮਝ ਲਵੇ ਪਰ ਅਸਲ ਵਿੱਚ ਇਹ ਮਾਰੂਥਲਾਂ ਦਾ ਰੇਤਾਂ ਨੇ ਜਾਪਨਾ ਅਬਦਾਲੀ ਨੇ ਦੇਖਿਆ ਕਿ ਅਫਗਾਨ ਸੈਨਾ ਦੇ ਸੱਜੇ ਖੱਬੇ ਪਾਸਿਓਂ ਸ਼ਹੀਦ ਸਿੰਘ ਕੋੜਿਆਂ ਦੀਆਂ ਕਤਾਰਾਂ ਬਣਾ ਕੇ ਉੱਤਰ ਰਹੇ ਸਨ ਹੋਰ ਕਿਸੇ ਨੂੰ ਤਾਂ ਕੁਝ ਦਿਸਿਆ ਜਾਂ ਨਹੀਂ ਪਤਾ ਨਹੀਂ ਪਰ ਅਬਦਾਲੀ ਨੂੰ ਕੰਬਣੀ ਛਿੜ ਗਈ ਯਾ ਖੁਦਾ ਇਹ ਕਿੰਸੀ ਕਰਾਮਾਤ ਹੈ ਅਬਦਾਲੀ ਨੇ ਇਸ਼ਾਰੇ ਨਾਲ ਸੈਨਾਪਤੀ ਨੂੰ ਹਮਲਾ ਨਾ ਕਰਨ ਲਈ ਕਿਹਾ ਤਾ ਸ਼ਹੀਦ ਸਿੰਘਾਂ ਦੇ ਘੋੜੇ ਵੀ ਅਫਦਾਲੀ ਨੂੰ ਰੁਕਦੇ ਹੋਏ ਜਾਪੇ ਬਸ ਇਹਨਾਂ ਨੁਕਸਾਨ ਬਹੁਤ ਹੈ ਇਹਨਾਂ ਦਾ ਮੁੱਠੀ ਭਰ ਕੌਮ ਹੈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਅਸੀਂ ਕਤਲ ਕਰ ਦਿੱਤੀ ਹੈ ਇਹ ਇਸੇ ਨੂੰ ਪਾਣੀਪਤ ਵਾਂਗ ਯਾਦ ਰੱਖਣਗੇ ਤੇ ਸਦੀਆਂ ਤੀਕ ਦੁਬਾਰਾ ਨਹੀਂ ਉੱਠ ਸਕਣਗੇ ਸੈਨਾ ਨੂੰ ਪਾਣੀ ਪਿਆਓ ਤੇ ਕੂਚ ਦੀ ਤਿਆਰੀ ਕਰੋ ਆਪਣੇ ਆਪ ਨੂੰ ਸੰਭਾਲਦਾ ਅਫਦਾਲੀ ਬੋਲਦਾ ਰਿਹਾ ਸੀ ਪਰ ਅੰਦਰੋਂ ਬੁਰੀ ਤਰ੍ਹਾਂ ਡਰ ਗਿਆ ਸੀ ਬੋਲਦਾ ਹੋਇਆ ਉਹ ਸੱਜੇ ਖੱਬੇ ਲਗਾਤਾਰ ਬੋਰੀਆਂ ਵੰਗ ਦੇਖ ਰਿਆ ਸੀ ਸੈਨਾਪਤੀ ਤੇ ਫੌਜ ਵੀ ਉਸਦੇ ਵਤੀਰੇ ਤੋਂ ਹੈਰਾਨ ਸਨ ਸਰਦਾਰ ਚੜਤ ਸਿੰਘ ਦੇ ਮਾਰੇ ਬੋਲਾਂ ਤੇ ਸਿੰਘਾਂ ਵੱਲੋਂ ਉਸਦੀ ਫੌਜ ਨੂੰ ਬੱਕਰੀਆਂ ਦਾ ਵਗ ਕਹੇ ਜਾਣ ਤੇ ਸ਼ਾਹ ਨੇ ਕੋਈ ਪ੍ਰतिकਰਮ ਨਹੀਂ ਦਿੱਤਾ ਸੀ ਇਹ ਗੱਲ ਕਿਸੇ ਦੇ ਸਮਝ ਨਹੀਂ ਆ ਰਹੀ ਸੀ ਪਰ ਹਾਂ ਅਬਦਾਲੀ ਦੀ ਧੜਕਣ ਬਾਹਰ ਤੀਕ ਸੁਣਾਈ ਦੇ ਰਹੀ ਸੀ ਪਾਣੀ ਦੀ ਟਾਬ ਤੇ ਅਬਦਾਲੀ ਦੀ ਜਦ ਕੋਈ ਪੇਸ਼ ਨਾ ਚੱਲੀ ਤਾਂ ਉਸਨੇ ਅਫਗਾਨ ਫੌਜਾਂ ਨੂੰ ਪਿੱਛੇ ਮੁੜਨ ਦਾ ਆਦੇਸ਼ ਕਰ ਦਿੱਤਾ ਆਪਣੇ ਲਸ਼ਕਰ ਨਾਲ ਪਿੱਛੇ ਮੁੜ ਰਿਹਾ ਅਬਦਾਲੀ ਹਾਥੀ ਤੋਂ ਵਾਪਸ ਮੁੜਮੁੜ ਦੇਖ ਰਿਹਾ ਸੀ ਜ਼ਖਮੀ ਹੋਣ ਦੇ ਬਾਵਜੂਦ ਸਰਦਾਰ ਜਸਤ ਸਿੰਘ ਸਾਰੇ ਸਿੱਖ ਜੱਥੇ ਦੇ ਮਗਰ ਸੀ ਗੋਲੀਆਂ ਤੀਰਾਂ ਵਰਸ਼ਿਆਂ ਦੇ ਫਟਾਂ ਨਾਲ ਉਸ ਦਾ ਸਰੀਰ ਛੰਨਣੀ ਹੋਇਆ ਪਿਆ ਸੀ ਸਰਦਾਰ ਨੂੰ ਇਤਮਨਾਣ ਇਸ ਗੱਲ ਦਾ ਸੀ ਕਿ ਸਿੰਘਾਂ ਨੇ ਗਜਬ ਦੀ ਬਹਾਦਰੀ ਦਿਖਾਈ ਤੇ ਤੁਰਦੇ ਰਹਿਣ ਦੀ ਨੀਤੀ ਸਦਕਾ ਉਹਨਾਂ ਨੇ ਬਹੁਤ ਜਾਨਾਂ ਬਚਾ ਲਈਆਂ ਸਨ ਅਬਦਾਲੀ ਨੇ ਫੇਰ ਪਛਾਹ ਮੁੜ ਕੇ ਦੇਖਿਆ ਇਧਰੋਂ ਸਰਦਾਰ ਜੱਸਾ ਸਿੰਘ ਨੇ ਵੀ ਜਾਂਦੇ ਅਫਗਾਨ ਲਸ਼ਕਰ ਵੱਲ ਨਿਗਾਹ ਮਾਰੀ ਉਹਨਾਂ ਦੋਹਾਂ ਦੀਆਂ ਅੱਖਾਂ ਮਿਲੀਆਂ ਕਿੰਨਾ ਚਿਰ ਉਹ ਇੱਕ ਦੂਜੇ ਨੂੰ ਇਸੇ ਤਰ੍ਹਾਂ ਦੇਖਦੇ ਰਹੇ ਅਬਦਾਲੀ ਦਾ ਹਾਥੀ ਤੇ ਸਰਦਾਰ ਦਾ ਘੋੜਾ ਤੁਰਦੇ ਰਹੇ ਤੇ ਉਹ ਇੱਕ ਦੂਜੇ ਤੋਂ ਅਲੋਪ ਹੋ ਗਏ ਅਬਦਾਲੀ ਨੇ ਚੋਗੇ ਅੰਦਰ ਹੱਥ ਪਾਇਆ ਟੋਲ ਕੇ ਕੋਈ ਚੀਜ਼ ਬਾਹਰ ਕੱਢੀ ਇਹ ਕੋਈ ਸਿੱਕਾ ਸੀ ਇਬਾਰਤ ਸੀ ਮੁਲਕ ਅਹਿਮਦ ਗਿਰਫਤ ਜੱਸਾ ਕਲਾਲ ਅਬਦਾਲੀ ਨੇ ਪਿੱਛੇ ਮੁੜ ਕੇ ਦੇਖਿਆ ਪਰ ਸਰਦਾਰ ਸਿੱਖ ਲਸ਼ਕਰ ਸਮੇਤ ਅਖੌਨੇ ਹੋ ਚੁੱਕਾ ਸੀ ਕੋਚੇਰ ਬਦਾਲੀ ਸਿੱਕੇ ਵੱਲ ਤੱਕਦਾ ਰਿਹਾ ਫਿਰ ਉਸਨੇ ਕਾ ਆਖਰੀ ਵਾਰ ਪਿੱਛੇ ਮੁੜ ਕੇ ਦੇਖਿਆ ਬੋਲਿਆ ਮੁਲਕ ਅਹਿਮਦ ਗਿਰਫਤ ਜਸਾ ਕਲਾਲ ਤੇ ਚਲਾ ਗਿਆ ਸਭ ਸਿੱਖ ਸਰਦਾਰ ਵਾਪਸ ਵਹੀਰ ਕੋਲ ਪਰਤ ਆਏ ਸਭ ਸਰਦਾਰਾਂ ਦੇ ਪਿੰਡੇ ਫਟਾਂ ਨਾਲ ਭਰੇ ਹੋਏ ਸਨ ਸ਼ਾਇਦ ਕੋਈ ਐਸਾ ਸਰਦਾਰ ਹੋਵੇ ਜਿਸ ਦੀ ਦੇਹ ਤੇ ਘੱਟੋ ਘੱਟ 5-7 ਫਟ ਨਾ ਹੋਣ ਵਹੀਰ ਨੇ ਪਾਣੀ ਪੀ ਲਿਆ ਸੀ ਤੇ ਜ਼ਖਮੀਆਂ ਨੂੰ ਸੰਭਾਲਣ ਵਿੱਚ ਰੁੱਝੇ ਹੋਏ ਸਨ ਪਰ ਫਟੜਾਂ ਦੀ ਗਿਣਤੀ ਓਨੀ ਨਹੀਂ ਸੀ ਜਿੰਨੀ ਮਾਰੇ ਗਿਆਂ ਦੀ ਸੀ ਮੈਦਾਨ ਵਿੱਚ ਪਈ ਜਿਸ ਦੇ ਕੋਲ ਵੀ ਸਿੰਘ ਜਾਂਦੇ ਉਹ ਕੂਚ ਕਰ ਗਈ ਹੁੰਦੀ ਸੀ ਜ਼ਖਮੀਆਂ ਨੂੰ ਤਾਂ ਗੱਡਿਆਂ ਵਿੱਚ ਲਾਦ ਕੇ ਅੱਗੇ ਤੋਰਿਆ ਜਾ ਰਿਹਾ ਸੀ ਪਰ ਮਾਰੇ ਗਿਆਂ ਦੀਆਂ ਦੇਹਾਂ ਦਾ ਢੇਰ ਲੱਗ ਗਿਆ ਸੀ ਕਹਿੰਦੇ ਨੇ ਵਹੀਰ ਤੇ ਮਿਸਲਾਂ ਦੇ ਲੜਾਕੇ ਸਿੰਘ ਰਲਾ ਕੇ ਲਗਭਗ 1 ਲੱਖ ਦਾ ਜੱਥਾ ਸੀ ਜਿਸ ਵਿੱਚੋਂ ਅੱਧੇ ਮਾਰੇ ਗਏ ਸਨ ਕੋਈ 50 ਹਜ਼ਾਰ ਕਹਿੰਦਾ ਸੀ ਕੋਈ 60 ਪਰ ਮੇਰਾ ਪਿਤਾ ਤੇ ਚਾਚਾ ਉਥੇ ਮੌਜੂਦ ਸਨ ਉਹਨਾਂ ਨੇ ਗਿਣਤੀ 30000 ਦੇ ਲਗਭਗ ਦੱਸੀ ਸੀ ਬਾਬਾ ਪੰਗੂ ਬੋਲਿਆ ਵਾਹਿਗੁਰੂ ਇਤਿਹਾਸ ਕੁਝ ਵੀ ਕਹੇ ਪਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ 30000 ਤੋਂ ਜਾਂ 30000 ਤੋਂ ਤਾਂ ਵੱਧ ਹੀ ਇਸ ਘੱਲੂ ਘਾਰੇ ਦੇ ਭੇਟ ਹੋ ਗਏ ਸਨ ਅਫਗਾਨ ਦਲ ਦਾ ਕਿੰਨਾ ਕੁ ਨੁਕਸਾਨ ਹੋਇਆ ਇੰਦਰਜੀਤ ਸਿੰਘ ਬੋਲਿਆ ਬਜ਼ੁਰਗ ਦੱਸਦੇ ਸਨ ਕਿ ਸਾਡੇ ਲੜਾਕੇ ਸਿੰਘਾਂ ਵਿੱਚੋਂ 5000 ਸ਼ਹੀਦियां ਪਾ ਗਏ ਸਨ ਤੇ 10000 ਤੋਂ ਕੁਝ ਵੱਧ ਅਫਗਾਨ ਸੈਨਾ ਮਾਰੀ ਗਈ ਸੀ ਮਾਰੇ ਗਏ ਪਰਿਵਾਰਾਂ ਦੀਆਂ ਲਾਚਾਂ ਨੂੰ ਸੰਭਾਲਦੇ ਹੋਏ ਕਾਫੀ ਸਿੰਘ ਸੋਗ ਵਿੱਚ ਜਾ ਰਹੇ ਸਨ ਸਭ ਪਾਸੇ ਉਦਾਸੀ ਉਦਾਸੀ ਛਾਈ ਰਹੀ ਸੀ ਹਾਲਾਂਕਿ ਸਿੰਘਾਂ ਨੇ ਅਫਦਾਲੀ ਦਾ ਨੱਕ ਭੰਨ ਦਿੱਤਾ ਸੀ ਪਰ ਫਿਰ ਵੀ ਕਿਸੇ ਕੌਮ ਦੇ ਐਨੀ ਵੱਡੀ ਗਿਣਤੀ ਵਿੱਚ ਨੁਕਸਾਨ ਹੋ ਜਾਣ ਤੇ ਸੋਗ ਤਾਂ ਹੁੰਦਾ ਹੀ ਹੈ ਮਾਈਆਂ ਦੀਆਂ ਅੱਖਾਂ ਵਿੱਚੋਂ ਅਥਰੂ ਲਗਾਤਾਰ ਵਹਿ ਰਹੇ ਸਨ ਤੇਰਾ ਵੀ ਕੋਈ ਮਾਰਿਆ ਗਿਆ ਹੈ ਅੰਬੋ ਰੋ ਰਹੀ ਇੱਕ ਬਜ਼ੁਰਗ ਮਾਤਾ ਕੋਲ ਜਾ ਕੇ ਇੱਕ ਮੁਟਿਆਰ ਨੇ ਪੁੱਛਿਆ ਸਾਰੇ ਮੇਰੇ ਹੀ ਸੰਤਿਏ ਭੈਣ ਭਰਾ ਪੁੱਤ ਧੀਆ ਭੈਣ ਭਰਾ ਪੁੱਤ ਧੀਆ ਸਾਰੇ ਤੇ ਇਹ ਮਾਰੇ ਨਹੀਂ ਗਏ ਲੇਖੇ ਲੱਗੇ ਨੇ ਮਾਤਾ ਬੋਲੀ ਪਰ ਤੇਰਾ ਆਪਣਾ ਪਰਿਵਾਰ ਕਿੱਥੇ ਹੈ ਦੁਨਿਆਵੀ ਪਰਿਵਾਰ ਉਹ ਸਾਰੇ ਵੀ ਇੱਕ ਐਸੇ ਹੀ ਕੱਲੂ ਘਾਰੇ ਦੀ ਭੇਟ ਹੋ ਗਏ ਸਨ ਕਈ ਵਰੇ ਪਹਿਲਾਂ ਮਾਤਾ ਦੇ ਦੋ ਪੋਤੇ ਇੱਕ ਭਰਾ ਤੇ ਪਤੀ ਛੋਟੇ ਕੱਲੂ ਘਾਰੇ ਵਿੱਚ ਲੇਖੇ ਲੱਗ ਗਏ ਸਨ ਐਸੀਆਂ ਕਿੰਨੀਆਂ ਹੀ ਮਾਈਆਂ ਸੋਗ ਦੇ ਘਰ ਵਿੱਚ ਬੈਠੀਆਂ ਸਨ ਇਹੋ ਜਿਹੇ ਗਮਗੀਨ ਮਾਹੌਲ ਵਿੱਚ ਇੱਕਦਮ ਕਿਸੇ ਨੇ ਗਉਣ ਦੀ ਆਵਾਜ਼ ਆਉਣ ਲੱਗੀ ਟਾਪ ਦੇ ਪਰਲੇ ਕੰਡੇ ਤੇ ਖਲੋਤਾ ਇੱਕ ਨਿਹੰਗ ਸਿੰਘ ਕੁਝ ਗਾ ਰਿਹਾ ਸੀ ਸਭ ਧਿਆਨ ਨਾਲ ਸੁਣਨ ਲੱਗੇ ਤਤ ਖਾਲਸੀ ਸੋ ਰਿਹਾ ਗयो ਸੁਖੋਟ ਗਵਾਏ ਕੀ ਗਾ ਰਿਹਾ ਏ ਪੁੱਤੋ ਸਿੰਘ ਇੱਕ ਮਾਤਾ ਨੇ ਕੋਲ ਖਲੋਤੇ ਬਾਲ ਨੂੰ ਪੁੱਛਿਆ ਤਤ ਖਾਲਸੀ ਸੋ ਰਿਹਾ ਗयो ਸੁਖੋਟ ਗਵਾਏ ਕੱਟ ਪਿਲ ਝੜ ਗਈ ਹੈ ਹਰ ਤਰ੍ਹਾਂ ਦੀ ਖੋਟ ਮਿਲਾਵਟ ਨਿਕਲ ਗਈ ਹੈ ਕਰਮਾਂ ਦੀ ਜੋ ਕੋਈ ਮਾੜੀ-ਮੋਟੀ ਮੈਲ ਸੀ ਉਹ ਵੀ ਲੈ ਗਈ ਹੈ ਖਾਲਸਾ ਉਸੇ ਤਰ੍ਹਾਂ ਅਡੋਲ ਖਲੋਤਾ ਹੈ ਇੱਕ ਬਜ਼ੁਰਗ ਬਾਪੂ ਨਿਹੰਗ ਸਿੰਘ ਦੇ ਬੋਲਾਂ ਨੂੰ ਖੋਲਦਿਆਂ ਬੋਲਿਆ ਤਤ ਖਾਲਸੇ ਸੋ ਰਹੋ ਗयो ਸੁਖੋਟ ਗਵਾਏ ਗਾਉਂਦੇ ਹੋਏ ਸਿੰਘ ਨੇ ਰਹਿਰਾਸ ਸਾਹਿਬ ਸ਼ੁਰੂ ਕਰ ਦਿੱਤਾ ਦੁਖਦਾਰੂ ਸੁਖ ਰੋਗ ਪਿਆ ਜਾਂ ਸੁਖਤਾਮ ਨਾ ਹੋਈ ਸਾਰੇ ਵਹੀਰ ਨੇ ਚੌਂਕੜੇ ਮਾਰ ਲਏ ਆਖਾਂ ਜੀਵਾ ਵਿਸਰੇ ਮਰ ਜਾਉ ਤੂੰ ਕਰਤਾ ਸਚਿਆਰ ਮੇੜਾ ਸਾਈਂ ਜੋ ਤੋਂ ਭਾਵੇਂ ਸੋਈ ਥੀਸੀ ਜੋ ਤੂ ਦੇ ਸੋਈ ਹੋਂ ਪਾਈ ਤਨ ਜਿਉ ਤਹਿ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੇ ਅੰਤ ਭਇਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਕੁਝ ਕੁ ਸਤਰਾਂ ਉਸਨੇ ਬਹੁਤ ਉੱਚੀ ਬੋਲ ਕੇ ਪੜੀਆਂ ਰੱਖੇ ਰੱਖਣ ਹਾਰ ਆਪ ਉਬਾਰੀਐਨ ਗੁਰ ਕੀ ਪੈਰੀ ਪਾਏ ਕਾਜ ਸਵਾਰੀਐਨ ਸਮਾਪਤੀ ਮੰਗਰੋਂ ਉਸੇ ਨਿਹੰਗ ਸਿੰਘ ਨੇ ਅਰਦਾਸ ਆਰੰਭ ਕੀਤੀ ਸਾਰਾ ਪੰਥ ਹੱਥ ਜੋੜ ਕੇ ਖੜਾ ਹੋ ਕੇ ਅਰਦਾਸ ਵਿੱਚ ਜੁੜ ਗਿਆ ਅਰਦਾਸ ਵਿੱਚ ਉਸ ਸਿੰਘ ਨੇ ਜੋ ਅੰਤਲੇ ਸ਼ਬਦ ਕਹੇ ਉਹ ਮਹਾਰਾਜ ਦੇ ਪਰਮ ਮਨੁੱਖ ਗੁਰਸਿੱਖ ਪਰਮ ਮਨੁੱਖ ਗੁਰਮੁਖ ਦੀ ਅਸਲ ਵਿਆਖਿਆ ਹੈ ਉਹੀ ਸਿੱਖੀ ਹੈ ਉਹ ਬੋਲਿਆ ਹੇ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਣ ਸੱਚੇ ਪਿਤਾ ਕਾਲਪੁਰਖ ਜੀਓ ਚਕਰਵਰਤੀ ਸਮਰਾਟ ਧੰਤਨ ਗੁਰੂ ਨਾਨਕ ਦੇਵ ਜੀਓ ਧੰਤਨ ਕਲਗੀਧਰ ਸਵਾਮੀ ਜੀ ਧੰਤਨ ਆਦਿ ਸ਼ਕਤੀ ਜਗਤ ਮਾਤਾ ਮਾਤਾ ਸਾਹਿਬ ਦੇਵਾ ਜੀਓ ਆਪ ਜੀ ਦੇ ਬਾਣੇ ਵਿੱਚ ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋਇਆ ਹੈ ਚਾਰ ਪੈਰ ਰਾਤ ਆ ਰਹੀ ਹੈ ਸਤਿਗੁਰੂ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਬਤੀਤ ਕਰਵਾਉਣੀ ਸੱਚੇ ਪਾਤਸ਼ਾਹ ਜੀਓ ਆਪਣੇ ਖਾਲਸੇ ਨੂੰ ਤਾਕਤ ਬਖਸ਼ੋ ਕਿ ਉਹ ਜਬਰਾਂ ਜ਼ੁਲਮਾਂ ਨਾਲ ਟੱਕਰ ਲੈਂਦਾ ਤੇ ਖੱਲੂ ਘਾਰਿਆਂ ਦਾ ਸਾਹਮਣਾ ਕਰਦਾ ਹੋਇਆ ਇਸੇ ਤਰ੍ਹਾਂ ਅਡੋਲ ਖਲੋਤਾ ਰਹੇ ਸ਼ਹਾਦਤਾਂ ਪਾ ਗਏ ਸਿੰਘ ਸਿੰਘਣੀਆਂ ਪੁਜੰਗੀ ਪੁਜੰਗਣਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਸਤਿਗੁਰ ਜੀਓ ਕਿਰਪਾ ਕਰੋ ਤੇ ਸੇ ਪਿਆਰੇ ਮਿਲ ਹੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚੇਤਾਵੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਸਰਹੰਦ ਦੀਆਂ ਦਿਵਾਰਾਂ ਵਾਲੇ ਜਜਬਿਆਂ ਨੂੰ ਪਾਵੇ ਸਤਿ ਸ਼੍ਰੀ ਅਕਾਲ ਦੇਖ ਤੇਗ ਫਤਿਹ ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ ਅਢੇ ਸੋ ਚੜੇ ਸਰਨ ਪਵੇ ਸੋ ਤਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ